ਐਡਿਕਸ਼ਨ ਵਾਲਾ ਬੰਦਾ ਹੈ, ਨਸ਼ਾ ਕਰਨ ਲੱਗ ਗਿਆ ਤਾਂ ਉਹਦੇ ਜਿਹੜੀ ਮਾਨਸਿਕ ਤੇਜ਼ੀ ਬਹੁਤ ਵੱਧ ਜਾਂਦੀ ਹੈ।
ਹੂੰ
ਕੋਈ ਵੀ ਕੰਮ ਕਰਨਾ ਪੂਰਾ ਤੇਜ਼ੀ ਨਾਲ, ਮੋਟਰਸਾਈਕਲ ਚਲਾਉਣਾ ਬਹੁਤ ਤੇਜ਼ੀ ਨਾਲ, ਤੁਰਨਾ ਫਿਰਨਾ ਬਹੁਤ ਤੇਜ਼ੀ ਨਾਲ।
ਹੂੰ ਹੂੰ
ਇੱਕ ਮੇਰੇ ਕੋਲ ਪਿੱਛੇ ਪੇਸ਼ੈਂਟ ਆਇਆ, ਉਹ ਕਹਿੰਦੇ ਸਾਰਾ ਦਿਨ ਕੈਮਰੇ ਦੇ ਅੰਡਰ ਹੈ, ਮੈਂ ਕੈਮਰੇ ਲੱਗੇ ਹੈ।
ਕੈਮਰੇ ਲੱਗੇ ਨੇ ਘਰੇ। ਹੂੰ
ਮੈਂ ਕਿਹਾ ਤੁਸੀਂ ਜਦੋਂ ਉਹ ਵਾਸ਼ਰੂਮ ਜਾਂਦਾ ਹੈ, ਟਾਇਲਟ ਜਾਂਦਾ, ਤੁਸੀਂ ਉੱਥੇ ਨਿਗਾਹ ਰੱਖੋ। ਉਹਨਾਂ ਨੇ ਟਾਇਲਟ ਦੇ ਵਿੱਚ ਕੈਮਰਾ ਲਾਤਾ, ਤਾਂ ਉਹੀ ਗੱਲ, ਉਹ 2-3 ਟਾਈਮ ਜਾਂਦਾ ਸੀ ਵਾਸ਼ਰੂਮ ਫਰੈਸ਼ ਹੋਣ ਵਾਸਤੇ, ਜਦੋਂ ਜਾਂਦਾ ਸੀ ਟਾਇਲਟ ਦੇ ਵਿੱਚ ਟੀਕਾ ਲਾਇਆ ਹੁੰਦਾ ਸੀ।
ਹੂੰ ਨਾਲੇ ਜਦ ਕਿ ਕਹਿੰਦੇ ਨੇ ਵੀ ਨਸ਼ਾ ਜਿਹੜਾ ਹੈਗਾ ਇਹ ਮੌਤ ਆ, ਇਸ ਦੇ ਅੱਗੇ ਬੰਦਾ ਮੈਂਟਲੀ ਗਰੋਥ ਨਹੀਂ ਕਰ ਸਕਦਾ, ਫਿਜ਼ੀਕਲੀ ਜਿਹੜਾ ਕਮਜ਼ੋਰ ਹੋ ਜਾਂਦਾ।
ਹੂੰ ਹਾਂਜੀ।
ਫਿਰ ਇਸ ਤਰ੍ਹਾਂ ਦੀਆਂ ਸ਼ਾਤਰ ਦਿਮਾਗ ਇਹ ਕਿਸ ਤਰ੍ਹਾਂ ਹੋ ਜਾਂਦਾ ਜੀ ਇਹਨਾਂ ਦਾ?
ਇਹ ਇਸ ਤਰ੍ਹਾਂ ਚੋਰੀਆਂ ਕਰਨਾ, ਉਹ ਆਪਦੇ ਮਾਪਿਓ ਨੂੰ ਵੀ ਭੁੱਲ ਜਾਂਦਾ ਹੈ, ਆਪਦੇ ਮਾਂ ਪਿਓ ਦਾ ਨੁਕਸਾਨ ਕਰ ਦਿੰਦਾ, ਘਰੋਂ ਕਣਕ ਵੇਚ ਦਿੰਦਾ, ਲੋਹਾ ਵੇਚ ਦਿੰਦਾ, ਜੋ ਉਹਨੂੰ ਚੀਜ਼ ਮਿਲਦੀ ਹੈ ਉਹ ਵੇਚ ਦਿੰਦਾ ਜੀ।
ਹੂੰ ਕਿਹੜਾ ਨਸ਼ਾ ਮੇਨ ਜਿਹੜਾ ਹਾਰਟ ਅਟੈਕ ਦਾ ਕਾਰਨ ਜਿਹੜਾ ਬਣਦਾ? ਕਾਫੀ ਮੈਂ ਸੁਣਦਾ ਹੁੰਦਾ ਕਿ ਯਾਰ ਅਸਲੀ ਨਹੀਂ ਆ ਰਿਹਾ, ਜਿਹੜੇ ਕੁਝ ਸਰਕਲ ਦੇ ਵਿੱਚ ਮਿਲ ਜਾਂਦੇ ਨੇ ਇਸ ਤਰ੍ਹਾਂ ਦੇ ਨੌਜਵਾਨ, ਉਹ ਕਹਿੰਦੇ ਨੇ ਯਾਰ ਚਿੱਟਾ ਅਸਲੀ ਨਹੀਂ ਆ ਰਿਹਾ।
ਹੂੰ
ਚਿੱਟਾ ਅਸਲੀ ਨਕਲੀ ਦੇ ਇਹਦੀ ਪਛਾਣ ਕੀ ਰਹਿੰਦੀ ਆ ਇਹਦੀ? ਅੱਛਾ, ਅਫੀਮ ਦੀ ਰਹਿੰਦ ਖੂੰਹਦ ਜਿਹੜੀ ਆ ਉਹ ਚਿੱਟਾ ਜਿਹੜਾ ਅਸਲੀ ਆ।
ਚਿੱਟਾ ਪਰ ਜੇ ਅਸਲੀ ਹੈ, ਜਿਹੜਾ ਅੱਜ ਦਾ ਇਹ ਹੈ ਪੰਜਾਬ ਦੇ ਵਿੱਚ ਫੈਲ ਚੁੱਕਿਆ, ਇਹ ਤਾਂ ਇੱਕ ਸਿੰਥੈਟਿਕ ਪਾਊਡਰ ਹੈ।
ਹਾਂ,
ਇੱਕ ਮੇਰੇ ਕੋਲ ਹੋਰ ਇੱਕ ਕਹਾਣੀ ਹੈ, ਉਹਦੀ ਮਾਂ ਡੇਲੀ ਦਿਹਾੜੀ ਕਰਦੀ ਹੈ, ਸਵੇਰੇ ਸ਼ਾਮ ਦਿਹਾੜੀ ਜਾਂਦੀ ਹੈ। ਉਹਦਾ ਮੁੰਡਾ 300 ਰੁਪਏ ਦਾ ਉਸ ਵੇਲੇ ਚਿੱਟਾ ਲਾਉਂਦਾ, 300 ਵੇਲੇ ਦਾ ਉਸ ਵੇਲੇ ਲਾਉਂਦਾ। ਹੁਣ ਅਸੀਂ ਬਹੁਤ ਹੀ ਵਿਸ਼ਾਲ ਇੱਕ ਨਸ਼ਾ ਛੁਡਾਊ ਕੈਂਪ ਲਾ ਰਹੇ ਹਾਂ 26 ਤਰੀਕ ਨੂੰ, 26 ਸਤੰਬਰ ਨੂੰ।
ਇਸ 26 ਨੂੰ। ਠੀਕ ਹੈ ਜੀ।
ਉਹਦੇ ਵਿੱਚ ਉਹਨਾਂ ਦੋਸਤਾਂ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਜਿਹੜੇ ਦੋਸਤ ਕੋਈ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਇੱਕ ਸਮਾਂ ਸੀ ਜਦੋਂ ਪੰਜਾਬ ਦੇ ਨੌਜਵਾਨ ਬਾਹਰਲੇ ਧਾੜਵੀਆਂ ਦੇ ਜ਼ੋਰਦਾਰ ਹਮਲਿਆਂ ਤੋਂ ਖਤਮ ਨਹੀਂ ਸੀ ਹੁੰਦੇ, ਬਲਕਿ ਉਹਨਾਂ ਹਮਲਿਆਂ ਦਾ ਜ਼ੋਰਦਾਰ ਜਵਾਬ ਦਿੰਦੇ ਸੀ ਤੇ ਉਹਨਾਂ ਧਾੜਵੀਆਂ ਨੂੰ ਵਾਪਸ ਪਰਤਣ ਦੇ ਲਈ ਨੌਜਵਾਨਾਂ ਦਾ ਜੋਸ਼ ਜਿਹੜਾ ਹੈ ਉਹ ਮਜਬੂਰ ਕਰ ਦਿੰਦਾ ਸੀ। ਸਮਾਂ ਬਦਲਿਆ, ਸਿਸਟਮ ਬਦਲਿਆ, ਹਕੂਮਤਾਂ ਬਦਲੀਆਂ ਤੇ ਹਕੂਮਤਾਂ ਐਸੀਆਂ ਆ ਗਈਆਂ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਕੋਹੜ ਦੇ ਉੱਪਰ ਲਗਾ ਦਿੱਤਾ, ਜਿਸ ਕੋਹੜ ਦਾ ਨਾਮ ਆ ਪੰਜਾਬ ਦੇ ਵਿੱਚ ਫੈਲਿਆ ਨਸ਼ਾ। ਜਿਹੜੇ ਨੌਜਵਾਨ ਅਹਿਮਦ ਸ਼ਾਹ ਅਬਦਾਲੀ ਵਰਗੇ ਦੀਆਂ ਤੋਪਾਂ ਦੇ ਸਾਹਮਣੇ ਨਹੀਂ ਸੀ ਹਾਰੇ, ਅੱਜ ਉਹ ਨੌਜਵਾਨ ਇੱਕ 1.5 ਇੰਚ ਦੀ ਸੂਈ ਤੋਂ ਹਾਰਦੇ ਹੋਏ ਨਜ਼ਰ ਆ ਰਹੇ ਨੇ। ਆਖਰ ਕਾਰਨ ਕੀ ਰਹਿੰਦੇ ਨੇ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਗਲਤ ਪਾਸੇ ਜਾਣ ਦੇ ਤੇ ਲੱਛਣ ਕੀ ਰਹਿੰਦੇ ਨੇ, ਬਾਡੀ ਲੈਂਗੁਏਜ ਦੇ ਵਿੱਚ ਕਿਸ ਤਰ੍ਹਾਂ ਦੇ ਪਰਿਵਰਤਨ ਇੱਕ ਨਸ਼ੇ ਦੇ ਗ੍ਰਸਤ ਨੌਜਵਾਨ ਦੇ ਆਉਂਦੇ ਨੇ, ਉਸੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਡਾਕਟਰ ਬਲਕਰਨ ਸਿੰਘ ਮੌਜੂਦ ਨੇ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਇਸੇ ਮੁੱਦੇ ਦੇ ਉੱਪਰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਇਸੇ ਮੁੱਦੇ ਦੇ ਉੱਪਰ ਆਪਣਾ ਕੰਮ ਕਰ ਰਹੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂ, ਬਹੁਤ ਵਧੀਆ ਜੀ।
ਡਾਕਟਰ ਸਾਹਿਬ, ਜਿਵੇਂ ਮੈਂ ਕਿਹਾ ਵੀ ਇੱਕ ਸਮਾਂ ਸੀ ਜਦੋਂ ਸਾਡੇ ਨੌਜਵਾਨਾਂ ਨੇ, ਸਾਡੇ ਬਜ਼ੁਰਗਾਂ ਨੇ ਵੱਡੇ ਵੱਡੇ ਧਾੜਵੀਆਂ ਦੇ ਹਮਲਿਆਂ ਨੂੰ ਮੋੜਿਆ ਪਰ ਅੱਜ ਐਸਾ ਸਮਾਂ ਹੈ ਕਿ 1.5-2 ਇੰਚ ਦੀ ਸੂਈ ਸਾਨੂੰ ਖਤਮ ਕਰਦੀ ਜਾ ਰਹੀ ਹੈ।
ਮੋੜਿਆ ਜੀ। ਹਾਂਜੀ ਹਾਂਜੀ।
ਤੇ ਕਿਵੇਂ ਦੇਖ ਰਹੇ ਹੋ ਇਸ ਸਾਰੇ ਨੂੰ ਕਿ ਇੰਨਾ ਪਰਿਵਰਤਨ ਸਾਡੇ ਪੰਜਾਬ ਦੇ ਇਸ ਖੂਨ ਦੇ ਵਿੱਚ, ਇੰਨੇ ਬਲੱਡ ਦੇ ਵਿੱਚ?
ਬਹੁਤ ਹੀ ਵੱਡਾ ਪਰਿਵਰਤਨ ਆ ਚੁੱਕਿਆ ਜੀ।
ਹੂੰ
ਕੁਛ ਇਹੋ ਜਿਹੀਆਂ ਸ਼ਕਤੀਆਂ ਆਪਣੇ ਇਹਦੇ ਵਿੱਚ ਆ ਚੁੱਕੀਆਂ ਆਂ ਪੰਜਾਬ ਦੇ ਵਿੱਚ, ਜਿਹੜੇ ਪੰਜਾਬੀਆਂ ਨੂੰ ਜਮਾਂ ਖਤਮ ਕਰਨ ਦੇ ਕਿਨਾਰੇ ਤੁਰੀਆਂ ਹੋਈਆਂ।
ਹੂੰ ਹੂੰ
ਇੱਕ ਸਿੰਥੈਟਿਕ ਪਾਊਡਰ ਜਦੋਂ ਕੇਰਾਂ ਲਤ ਲੱਗ ਜਾਂਦੀ ਹੈ ਤਾਂ ਉਹ ਛੱਡ ਨਹੀਂ ਸਕਦਾ, ਸਿਰਫ ਉਹਦੀ ਮੌਤ ਹੈ।
ਹੂੰ ਹੂੰ
ਆਪਾਂ ਉਹਨਾਂ ਦੇ ਛੱਡਣ ਦੇ ਵਿੱਚ ਸਹਾਇਤਾ ਕਰ ਸਕਦੇ ਹਾਂ।
ਹੂੰ
ਕੁਛ ਮੈਡੀਸਨਾਂ ਆਉਂਦੀਆਂ, ਕੁਛ ਇਲਾਮਤਾਂ ਹੈਗੀਆਂ। ਮੰਨ ਲਓ ਮੁੰਡਾ ਨਸ਼ਾ ਕਰਨ ਲੱਗ ਗਿਆ ਤਾਂ ਘਰੋਂ ਪੈਸੇ ਚੱਕਣ ਲੱਗ ਜਾਂਦਾ, ਮਾਪਿਆਂ ਨੂੰ ਪਤਾ ਲੱਗ ਜਾਂਦਾ ਕਿ ਪੈਸੇ ਗਾਇਬ ਹੋਣ ਲੱਗ ਗਏ।
ਹੂੰ ਹੂੰ ਹੂੰ
ਉਹਦੀ ਸੰਗਤ ਬਦਲ ਜਾਂਦੀ ਹੈ, ਉਹਦਾ
ਹੂੰ ਉੱਠਣਾ ਬੈਠਣਾ, ਯਾਰ ਦੋਸਤ ਜਿਹੜੇ ਨੇ।
ਹਾਂ, ਉਹਦਾ ਰਹਿਣ ਸਹਿਣ ਬਦਲਣ ਲੱਗ ਜਾਂਦਾ।
ਹੂੰ ਹੂੰ
ਆਪਾਂ ਦੇਖਦੇ ਹਾਂ ਨਿਸ਼ਾਨੀਆਂ, ਉਹ ਕਈ ਵਾਰ ਘੱਟ ਨਹਾਉਂਦੇ ਐ, ਘੱਟ ਕੱਪੜੇ ਪਹਿਨਦੇ ਐ, ਵਧੀਆ ਖਾਣਾ ਨਹੀਂ ਖਾਂਦੇ, ਟਾਈਮ ਸਿਰ ਨਹਾਉਂਦੇ ਨਹੀਂ, ਇਹੋ ਜਿਹੀਆਂ ਅਲਾਮਤਾਂ ਆਉਣ ਲੱਗ ਜਾਂਦੀਆਂ।
ਹੂੰ ਹੂੰ
ਮਾਂ ਪਿਓ ਨੂੰ ਸੁਚੇਤ ਹੋਣਾ ਚਾਹੀਦਾ ਕਿ ਉਹ ਬੱਚਿਆਂ ਦੀਆਂ ਇਹੋ ਜਿਹੀਆਂ ਅਲਾਮਤਾਂ ਦੇਖੇ ਤੇ ਉਹਨਾਂ ਨੂੰ ਇਸ ਪਾਸੋਂ ਦੂਰ ਕਰੇ।
ਡਾਕਟਰ ਸਾਹਿਬ, ਜਿਵੇਂ ਹਨਾ ਤੁਸੀਂ ਨੇ ਦੱਸਿਆ ਹਨਾ ਕਿ ਘੱਟ ਨਹਾਉਂਦੇ ਨੇ, ਇਹ ਤਾਂ ਹੋ ਗਈਆਂ ਇੱਕ ਜਿਹੜੀਆਂ ਲੋਕਾਂ ਨੂੰ ਆਮ ਤੌਰ ਤੇ ਦਿਖ ਜਾਂਦੀਆਂ ਨੇ, ਘੱਟ ਖਾਂਦੇ ਨੇ, ਵਧੀਆ ਡਾਈਟ ਆਪਣੀ ਨਹੀਂ ਲੈਂਦੇ।
ਹੂੰ ਹਾਂਜੀ ਹਾਂ। ਹੂੰ ਹੂੰ
ਇੱਕ ਬਾਡੀ ਹੈ ਜਿਹੜੀ ਜਦੋਂ ਨਸ਼ੇ ਦੇ ਉੱਪਰ ਐਡਿਕਟ ਹੋ ਗਈ, ਉਹ ਨਸ਼ੇ ਦੀ ਸ਼ਿਕਾਰ ਹੋ ਗਈ, ਉਸ ਬਾਡੀ ਦੇ ਅੰਦਰੂਨੀ ਪਾਰਟ ਦੇ ਵਿੱਚ ਜਾਂ ਉਸ ਬਾਡੀ ਲੈਂਗੁਏਜ ਦੇ ਵਿੱਚ ਕਿਸ ਤਰ੍ਹਾਂ ਦੇ ਪਰਿਵਰਤਨ ਆਉਂਦੇ ਨੇ ਜੀ ਕੁਝ ਜਦੋਂ ਐਡਿਕਟ ਹੋ ਜਾਂਦਾ?
ਹੂੰ ਹੂੰ ਬਹੁਤ ਜ਼ਿਆਦਾ ਪਰਿਵਰਤਨ ਆਉਂਦੇ ਨੇ।
ਕਿਵੇਂ?
ਪਰਿਵਰਤਨ ਇਹ ਹੈ ਕਿ ਜਿਹੜਾ ਐਡਿਕਸ਼ਨ ਵਾਲਾ ਬੰਦਾ ਹੈ, ਨਸ਼ਾ ਕਰਨ ਲੱਗ ਗਿਆ, ਤਾਂ ਉਹਦੇ ਜਿਹੜੀ ਮਾਨਸਿਕ ਤੇਜ਼ੀ ਬਹੁਤ ਵੱਧ ਜਾਂਦੀ ਹੈ।
ਹੂੰ ਸਮਾਰਟ ਹੋ ਜਾਂਦਾ ਕਹਿ ਸਕਦੇ ਹਾਂ।
ਤੇਜ਼ੀ, ਉਹਨੇ ਕੋਈ ਵੀ ਕੰਮ ਕਰਨਾ ਪੂਰਾ ਤੇਜ਼ੀ ਨਾਲ, ਮੋਟਰਸਾਈਕਲ ਚਲਾਉਣਾ ਬਹੁਤ ਤੇਜ਼ੀ ਨਾਲ, ਤੁਰਨਾ ਫਿਰਨਾ ਬਹੁਤ ਤੇਜ਼ੀ ਨਾਲ, ਇੱਕ ਉਤੇਜਨਾ ਵੱਧ ਜਾਂਦੀ ਹੈ, ਇਹ ਚੀਜ਼ ਵੱਧ ਜਾਂਦੀ ਹੈ ਜੀ।
ਹੂੰ ਹੂੰ ਠਹਿਰਾਵ ਨਹੀਂ ਹੁੰਦਾ ਮਤਲਬ ਕਹਿ ਸਕਦੇ ਹਾਂ।
ਹਾਂ, ਹਰ ਵਕਤ ਉਹ ਤੁਰਿਆ ਫਿਰਦਾ ਹੈ, ਰਾਤ ਨੂੰ ਵੀ ਕੰਮ ਕਰਦਾ ਰਹਿੰਦਾ ਹੈਗਾ। ਆਮ ਦੇਖਿਆ ਹੋਊਗਾ ਨਸ਼ੇ ਵਾਲੇ ਮੁੰਡੇ ਰਾਤ ਨੂੰ ਦਿਨ ਰਾਤ ਭੱਜੇ ਫਿਰਦੇ ਆ, ਇਹ ਚੀਜ਼ਾਂ।
ਅੱਛਾ, ਜਿਵੇਂ ਹੁਣ ਇਹ ਤਾਂ ਬਾਡੀ ਦੇ ਵਿੱਚ ਹਨਾ ਪਰਿਵਰਤਨ ਜਿਹੜਾ ਆ ਗਿਆ, ਪਰ ਇੱਕ ਹੁੰਦਾ ਕਿ ਜਦੋਂ ਘਰੇ ਤੁਸੀਂ ਜਾਂਦੇ ਹੋ, ਘਰਦਿਆਂ ਨੇ ਤੁਹਾਨੂੰ ਕਹਿਤਾ, ਤਾਂ ਲੁਕਾਉਣ ਦੀਆਂ ਕੋਸ਼ਿਸ਼ਾਂ, ਮੈਨੂੰ ਲੱਗਦਾ ਆਈਡੀਆਜ਼ ਵੀ ਜਿਹੜੇ ਨੇ ਨਸ਼ੇ ਵਾਲੇ ਬੰਦੇ ਨੂੰ ਅਲੱਗ-ਅਲੱਗ ਤਰ੍ਹਾਂ ਦੇ ਹਨਾ, ਇਸ ਤਰ੍ਹਾਂ ਦੇ ਕੇਸ ਆਉਂਦੇ ਨੇ ਤੁਹਾਡੇ ਕੋਲ?
ਹੂੰ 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 ਹਾਂਜੀ ਹਾਂਜੀ ਹਾਂ ਹਾਂ ਹਾਂਜੀ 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 ਬਹੁਤ ਜ਼ਿਆਦਾ ਆਉਂਦੇ ਆ। ਉਹ ਕਹਿੰਦੇ ਕਿ ਮੁੰਡਾ ਸਾਰਾ ਦਿਨ ਬੈਠਾ ਰਹਿੰਦਾ ਘਰੇ, ਸਾਡੇ ਸਾਹਮਣੇ ਤਾਂ ਕੋਈ ਨਸ਼ਾ ਕਰਦਾ ਹੀ ਨਹੀਂਗਾ। ਮੈਂ ਫਿਰ ਇੱਕ ਮੇਰੇ ਕੋਲ ਪਿੱਛੇ ਪੇਸ਼ੈਂਟ ਆਇਆ, ਉਹ ਕਹਿੰਦੇ ਸਾਰਾ ਦਿਨ ਕੈਮਰੇ ਦੇ ਅੰਡਰ ਹੈ। ਮੈਂ ਕੈਮਰੇ ਲੱਗੇ ਹੈ।
ਕੈਮਰੇ ਲੱਗੇ ਨੇ ਘਰੇ? ਹੂੰ
ਮੈਂ ਕਿਹਾ ਤੁਸੀਂ ਜਦੋਂ ਉਹ ਵਾਸ਼ਰੂਮ ਜਾਂਦਾ ਹੈ, ਟਾਇਲਟ ਜਾਂਦਾ, ਤੁਸੀਂ ਉੱਥੇ ਨਿਗਾਹ ਰੱਖੋ। ਉਹਨਾਂ ਨੇ ਟਾਇਲਟ ਦੇ ਵਿੱਚ ਕੈਮਰਾ ਲਾਤਾ, ਤਾਂ ਉਹੀ ਗੱਲ, ਉਹ 2-3 ਟਾਈਮ ਜਾਂਦਾ ਸੀ ਵਾਸ਼ਰੂਮ ਫਰੈਸ਼ ਹੋਣ ਵਾਸਤੇ, ਜਦੋਂ ਜਾਂਦਾ ਸੀ ਟਾਇਲਟ ਦੇ ਵਿੱਚ ਟੀਕਾ ਲਾਇਆ ਹੁੰਦਾ ਸੀ।
ਹੂੰ ਹੂੰ
ਇਹੋ ਜਿਹੇ ਕੇਸ ਵੀ ਬਹੁਤ ਹੈ ਕਿ ਘਰਦਿਆਂ ਨੂੰ ਪਤਾ ਨਹੀਂ ਲੱਗਣ ਦਿੰਦੇ ਕਿ ਉਹ ਨਸ਼ਾ ਕਰ ਜਾਂਦੇ ਆ।
ਹੂੰ ਹੂੰ
ਇਹ ਇੱਕ ਇਹੋ ਜਿਹੀ ਲੱਤ ਹੈ ਕਿ ਬਹੁਤ ਭੈੜੀ ਲੱਤ ਹੈ, ਇਹ ਤੋਂ ਬਹੁਤ ਔਖਾ ਬਚਿਆ ਜਾ ਸਕਦਾ ਹੈ।
ਡਾਕਟਰ ਸਾਹਿਬ, ਜਿਵੇਂ ਹਨਾ ਤੁਸੀਂ ਕਿਹਾ ਵੀ ਜਿਹੜੇ ਨਸ਼ੇੜੀ ਨੇ ਜਾਂ ਐਡਿਕਟਡ ਨੇ ਜਿਹੜੇ, ਮੈਂ ਮਾਫ ਕਰਿਓ, ਮੈਂ ਇੱਥੇ ਨਸ਼ੇੜੀ ਸ਼ਬਦ ਨਹੀਂ ਵਰਤੂੰਗਾ ਕਿਉਂਕਿ ਉਹ ਭੁੱਲੇ ਹੋਏ ਨੌਜਵਾਨ ਹੈ ਨਾ, ਜਿਹੜੇ ਐਡਿਕਟਡ ਨੇ ਉਹ ਨੌਜਵਾਨ ਇਸ ਤਰ੍ਹਾਂ ਤੇਜ਼ ਕਿਵੇਂ ਹੋ ਜਾਂਦੇ ਨੇ?
ਹੂੰ ਭੁੱਲੇ ਹੋਏ ਨੌਜਵਾਨ ਆ। ਹੂੰ
ਨਾਲੇ ਜਦ ਕਿ ਕਹਿੰਦੇ ਨੇ ਵੀ ਨਸ਼ਾ ਜਿਹੜਾ ਹੈਗਾ ਇਹ ਮੌਤ ਆ, ਇਸ ਦੇ ਅੱਗੇ ਬੰਦਾ ਮੈਂਟਲੀ ਗਰੋਥ ਨਹੀਂ ਕਰ ਸਕਦਾ, ਫਿਜ਼ੀਕਲੀ ਜਿਹੜਾ ਕਮਜ਼ੋਰ ਹੋ ਜਾਂਦਾ, ਫਿਰ ਇਸ ਤਰ੍ਹਾਂ ਦੀਆਂ ਸ਼ਾਤਰ ਦਿਮਾਗ ਇਹ ਕਿਸ ਤਰ੍ਹਾਂ ਹੋ ਜਾਂਦਾ ਜੀ ਇਹਨਾਂ ਦਾ?
ਹੂੰ ਹੂੰ ਹਾਂਜੀ। ਹੂੰ ਇਹ ਇਸ ਤਰ੍ਹਾਂ ਸਰ, ਦੇਖੋ, ਜਦੋਂ ਵੀ ਕੋਈ ਐਡਿਕਸ਼ਨ ਲੈਂਦਾ ਗਾ ਤਾਂ ਉਹਦੀ ਧੜਕਣਾ ਵੱਧਦੀ ਹੈ ਜੀ।
ਹੂੰ ਹੂੰ
ਜਿਹੜਾ ਦਿਲ ਧੜਕਦਾ 70 ਤੋਂ 75 ਵਾਰ ਧੜਕਦਾ ਜੀ ਆਮ ਤੰਦਰੁਸਤ ਇਨਸਾਨ ਦਾ ਇੱਕ ਮਿੰਟ ਦੇ ਵਿੱਚ।
ਇੱਕ ਮਿੰਟ ਦੇ ਵਿੱਚ, ਇੱਕ ਮਿੰਟ ਦੇ ਵਿੱਚ
ਜਦੋਂ ਉਹ ਐਡਿਕਸ਼ਨ ਲੈ ਲੈਂਦਾ ਤਾਂ ਉਹਦੀ ਜਿਹੜੀ ਧੜਕਣਾ ਉਹ ਬਹੁਤ ਤੇਜ਼ੀ ਨਾਲ ਵੱਧ ਜਾਂਦੀ ਹੈ, ਉਹ 100 125 ਤੱਕ ਜਾ ਵੜਦੀ ਹੈ, ਡਬਲ ਹੋ ਜਾਂਦੀ ਹੈ।
ਡਬਲ।
ਉਹ ਉਨੀ ਆਕਸੀਜਨ ਉਹਦੀ ਬਾਡੀ ਨੂੰ ਮਿਲਦੀ ਹੈ ਤੇ ਉਨੀ ਆਕਸੀਜਨ ਬਾਡੀ ਨਾਲ ਉਹ ਭੱਜਦਾ ਨੱਠਦਾ ਜੀ। ਉਹਨੇ ਦਿਮਾਗ ਵੱਧ ਐ, ਇਥੋਂ ਤੱਕ ਕਿ ਚੋਰੀਆਂ ਕਰਨਾ, ਉਹ ਆਪਦੇ ਮਾਪਿਓ ਨੂੰ ਵੀ ਭੁੱਲ ਜਾਂਦਾ ਹੈ, ਆਪਦੇ ਮਾਂ ਪਿਓ ਦਾ ਨੁਕਸਾਨ ਕਰ ਦਿੰਦਾ, ਘਰੋਂ ਕਣਕ ਵੇਚ ਦਿੰਦਾ, ਲੋਹਾ ਵੇਚ ਦਿੰਦਾ, ਜੋ ਉਹਨੂੰ ਚੀਜ਼ ਮਿਲਦੀ ਹੈ ਉਹ ਵੇਚ ਦਿੰਦਾ ਜੀ।
ਹੂੰ ਹੂੰ ਇਸੇ ਕਰਕੇ ਮੈਨੂੰ ਲੱਗਦਾ ਕਿ ਕਾਫੀ ਨੌਜਵਾਨਾਂ ਦਾ ਅਕਸਰ ਆਪਾਂ ਦੇਖਦੇ ਹਾਂ ਕਿ ਹਾਰਟ ਅਟੈਕ ਦੇ ਨਾਲ ਨੌਜਵਾਨੀ ਦੇ ਵਿੱਚ ਉਹ ਨਸ਼ਾ ਹੀ ਹੁੰਦਾ ਜੀ ਉਹਦਾ ਕਾਰਨ ਜਿਹੜਾ ਹਾਰਟ ਅਟੈਕ ਨੌਜਵਾਨੀ ਦੇ ਵਿੱਚ ਅੱਜ ਕੱਲ੍ਹ ਕਾਫੀ ਜਿਹੜਾ ਵੱਧ ਰਿਹਾ।
ਹਾਂ, ਉਹ ਸਿਰਫ ਨਸ਼ਾ ਗਾ, ਐਡਿਕਸ਼ਨ ਆ, ਉਹ ਅਟੈਕ ਵੱਧਦਾ, ਧੜਕਣਾ ਵੱਧਦੀ ਹੈ ਤੇ ਪ੍ਰੈਸ਼ਰ ਪੈਂਦਾ ਹਾਰਟ ਤੇ, ਜਦੋਂ ਨਾੜੀ ਟੁੱਟ ਗਈ ਤਾਂ ਬਸ ਅਟੈਕ ਹੋ ਗਿਆ ਜੀ।
ਹੂੰ
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਛੋਟੀ ਉਮਰ ਦੇ ਵਿੱਚ ਅਟੈਕ ਹੋ ਰਹੇ ਹੈ ਜੀ, ਉਹਦਾ ਕਾਰਨ ਸਿਰਫ ਨਸ਼ਾ ਜੀ।
ਹੂੰ ਕਿਹੜਾ ਨਸ਼ਾ ਡਾਕਟਰ ਸਾਹਿਬ? ਨਸ਼ਾ, ਕਿਉਂਕਿ ਨਸ਼ੇ ਵੀ ਪੰਜਾਬ ਦੇ ਵਿੱਚ ਚਿੱਟਾ ਵੀ ਬੜੇ ਭਿਆਨਕ ਆ ਹਨਾ, ਇਸ ਤੋਂ ਪਹਿਲਾਂ ਜਿਹੜੇ ਪੁਰਾਣੇ ਸੀਗੇ ਥੋੜੇ ਉਹ ਸਮੈਕ ਵਗੈਰਾ ਜਾਂ ਗੋਲੀਆਂ ਵਗੈਰਾ ਇਸ ਤਰ੍ਹਾਂ ਦੀਆਂ, ਕਿਹੜਾ ਨਸ਼ਾ ਮੇਨ ਜਿਹੜਾ ਹਾਰਟ ਅਟੈਕ ਦਾ ਕਾਰਨ ਜਿਹੜਾ ਬਣਦਾ ਹੈ?
ਹਾਂਜੀ ਹਾਂ। ਹੂੰ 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 ਹਾਂਜੀ। ਜਿਹੜਾ ਹੁਣ ਚਿੱਟਾ ਆ ਰਿਹਾ ਜੀ, ਇਹ ਇੱਕ ਸਿੰਥੈਟਿਕ ਪਾਊਡਰ ਕਹਿ ਰਹੇ ਇਹਨੂੰ, ਆਪਾਂ ਦੇਖਿਆ ਨਹੀਂ, ਸਿੰਥੈਟਿਕ ਪਾਊਡਰ ਹੈ।
ਹੂੰ
ਸੂਤਰਾਂ ਤੋਂ ਮਿਲਦੀ ਹੈ ਜਾਣਕਾਰੀ ਕਿ ਇਹ ਕੋਈ ਅਫਰੀਕਨ ਲੋਕ ਇੱਧਰ ਲਿਆ ਰਹੇ ਆ ਉਹਨੂੰ ਤੇ ਉਹਨੂੰ ਬਣਾ ਕੇ ਇੱਕ ਸਿੰਥੈਟਿਕ ਪਾਊਡਰ ਹੈ। ਜਿਹੜਾ ਚਿੱਟਾ ਕੋਕੀਨ ਇਹ ਸੀ, ਜਦੋਂ ਆਪਾਂ ਅਫੀਮ ਤੋਂ ਕੁੜੀਨ ਤਿਆਰ ਕਰਦੇ ਆਂ, ਜਿਹੜੀ ਰਹਿੰਦ ਖੂੰਹਦ ਬਚ ਜਾਂਦੀ ਸੀਗੀ, ਉਹਨੂੰ ਉਹ ਬਰਾਊਨ ਪਾਊਡਰ ਜਾਂ ਚਿੱਟਾ ਕਹਿ ਦਿੰਦੇ ਹੁੰਦੇ ਸੀ।
ਹੂੰ ਹੂੰ
ਉਹ ਇੱਕ ਕੁਦਰਤੀ ਲਾ ਲਓ, ਉਹਦਾ ਇੰਨਾ ਸਾਈਡ ਇਫੈਕਟ ਨਹੀਂ ਸੀ, ਪਰ ਨਸ਼ਾ ਤਾਂ ਉਹ ਵੀ ਹੈ
ਅੱਛਾ, ਅਫੀਮ ਦੀ ਰਹਿੰਦ ਖੂੰਹਦ ਜਿਹੜੀ ਆ ਉਹ ਚਿੱਟਾ, ਜਿਹੜਾ ਅਸਲੀ ਆ।
ਚਿੱਟਾ, ਪਰ ਜੇ ਅਸਲੀ ਹੈ। ਜਿਹੜਾ ਅੱਜ ਦਾ ਇਹ ਹੈ ਪੰਜਾਬ ਦੇ ਵਿੱਚ ਫੈਲ ਚੁੱਕਿਆ, ਇਹ ਤਾਂ ਇੱਕ ਸਿੰਥੈਟਿਕ ਪਾਊਡਰ ਹੈ।
ਹੂੰ
ਉਹ ਕੀ ਰਗੜਿਆ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਜੇ ਓਵਰਡੋਜ਼ ਲਾਉਣੇ ਆ ਤਾਂ ਨਾਲ ਦੀ ਨਾਲ ਮੌਤ ਹੋ ਜਾਂਦੀ ਹੈ।
ਹੂੰ ਮਤਲਬ ਜਿਹੜਾ ਨਕਲੀ ਚਿੱਟਾ ਉਹ ਜ਼ਿਆਦਾ
ਜ਼ਿਆਦਾ ਨੁਕਸਾਨਦੇਹ ਹੈ।
ਪਛਾਣ ਕੀ ਹੈ ਡਾਕਟਰ ਸਾਹਿਬ? ਕਿਉਂਕਿ ਠੀਕ ਆ ਵੈਸੇ ਹਨਾ, ਚਿੱਟਾ ਸਾਡੇ ਪੰਜਾਬ ਦੀ ਤਰਾਸਦੀ ਆ, ਨਹੀਂ ਕਰਨਾ ਚਾਹੀਦਾ, ਪਰ ਕਾਫੀ ਮੈਂ ਸੁਣਦਾ ਹੁੰਦਾ ਕਿ ਯਾਰ ਅਸਲੀ ਨਹੀਂ ਆ ਰਿਹਾ।
ਹੂੰ
ਜਿਹੜੇ ਕੁਝ ਸਰਕਲ ਦੇ ਵਿੱਚ ਮਿਲ ਜਾਂਦੇ ਨੇ ਇਸ ਤਰ੍ਹਾਂ ਦੇ ਨੌਜਵਾਨ, ਉਹ ਕਹਿੰਦੇ ਨੇ ਯਾਰ ਚਿੱਟਾ ਅਸਲੀ ਨਹੀਂ ਆ ਰਿਹਾ।
ਹੂੰ
ਚਿੱਟਾ ਅਸਲੀ ਨਕਲੀ ਦੇ ਇਹਦੀ ਪਛਾਣ ਕੀ ਰਹਿੰਦੀ ਆ? ਇਹਦੀ ਕੁਝ ਦੇਖ ਕੇ ਪਛਾਣਿਆ ਜਾ ਸਕਦਾ ਜਾਂ ਨਹੀਂ?
ਨਹੀਂ, ਇਹਦੇ ਬਾਰੇ ਕੁਛ ਹੈ, ਜਿਹੜੇ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹ ਪਤਾ ਹੀ ਨਹੀਂ ਲੱਗਣ ਦਿੰਦੇ
ਹੂੰ
ਕਿ ਉਹਦੀ ਪਹਿਚਾਣ ਹੋ ਸਕੇ।
ਹੂੰ
ਮੈਡੀਸਨ ਦੇ ਵਿੱਚ ਹੁਣ ਆਮ ਦੇਖਣ ਨੂੰ ਜਾਂ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਹਾਥੀ ਨੂੰ ਬੇਹੋਸ਼ ਕਰਨ ਵਾਲੀ ਦਵਾਈ ਹੁੰਦੀ ਹੈ, ਉਹਨੂੰ ਚਿੱਟਾ ਵਰਤੀ ਜਾਂਦੇ ਆ,
ਹੂੰ
ਉਹ ਲਾਈ ਜਾਂਦੇ ਆ। ਜਦੋਂ ਇਨਸਾਨ ਆਪਦੇ ਅੰਦਰ ਆਪਾਂ ਨੂੰ ਐਡਿਕਟ ਕਰਦਾ ਹੈ, ਠੀਕ ਹੈ, ਤਾਂ ਗਰੁੱਪ ਬਣ ਗਏ ਪਿੰਡਾਂ ਦੇ ਵਿੱਚ।
ਹੂੰ ਹੂੰ
ਭਗਵੰਤ ਮਾਨ ਸਰਕਾਰ ਨੇ ਕੁਝ ਕੰਟਰੋਲ ਕੀਤਾ, ਸਰਕਾਰ ਨੇ, ਹੁਣ ਵਾਲੀ ਸਰਕਾਰ ਨੇ ਬਹੁਤ ਜ਼ਿਆਦਾ ਕੰਟਰੋਲ ਕੀਤਾ ਹੈ, ਪ੍ਰਸ਼ਾਸਨ ਨੇ, ਜਿੰਨੇ ਵੀ ਅਦਾਰੇ ਨੇ।
ਹੂੰ ਹੂੰ
ਪਹਿਲਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਕਿ ਇੱਕ ਮੁੰਡਾ ਲਾਉਂਦਾ ਸੀ, ਉਹੀ ਸਿਰਿੰਜ ਨਾਲ 20-20 ਮੁੰਡੇ ਲਾਈ ਜਾਂਦੇ ਸੀ। ਤਾਂ ਆਏ ਹੋਰ ਬਿਮਾਰੀਆਂ ਨੂੰ ਘਰ ਕਰਦੇ ਆ, ਜਿਵੇਂ HIV ਹੋ ਗਿਆ, ਕਾਲਾ ਪੀਲੀਆ ਹੋ ਗਿਆ, ਟੀਬੀ ਹੋ ਗਈ। ਇੱਕ ਪੇਸ਼ੈਂਟ ਨੂੰ ਬਿਮਾਰੀ ਹੈ, ਉਹਨੇ ਲਾ ਲਈ ਸਿਰਿੰਜ, ਤਾਂ ਤਕਰੀਬਨ 25 ਜਣਿਆਂ ਦਾ ਗਰੁੱਪ ਇੱਕ ਗੰਭੀਰ ਬਿਮਾਰੀ ਤੋਂ ਪੀੜਤ ਹੋ ਜਾਂਦਾ ਹੈ।
ਹੂੰ
ਤਾਂ ਆਪਾਂ ਨੂੰ ਇਸ ਵਾਸਤੇ ਸੋਚਣ ਦੀ, ਆਪਾਂ ਨੂੰ ਸਮਝਣ ਦੀ ਲੋੜ ਹੈ। ਸੂਝਵਾਨ ਲੋਕਾਂ ਨੂੰ ਮੂਹਰੇ ਆਉਣਾ ਚਾਹੀਦਾ ਜਿਹੜੇ ਇਸ ਪੰਜਾਬ ਨੂੰ ਆਪਾਂ ਬਚਾ ਸਕੀਏ। ਪ੍ਰਸ਼ਾਸਨ ਜਿੰਨਾ ਜ਼ੋਰ ਲਾ ਰਿਹਾ, ਉਹਨਾਂ ਨੂੰ ਲਾਉਣ ਦਿਓ। ਆਮ ਨਾਗਰਿਕ ਦਾ ਫਰਜ਼ ਬਣਦਾ ਹੈ ਕਿ ਆਪਾਂ ਇਸ ਚੀਜ਼ ਦੇ ਮੂਹਰੇ ਆ ਕੇ ਆਪਣੇ ਆਪ ਦੇ ਪੰਜਾਬ ਨੂੰ ਬਚਾਈਏ ਤੇ ਉਹ ਪੰਜਾਬ ਬਣਾਈਏ ਜਿਹੜਾ ਪਹਿਲਾਂ ਸੀ ਅਬਦਾਲੀ ਵਰਗਿਆਂ ਦਾ ਜਵਾਬ ਦਿੰਦਾ ਹੁੰਦਾ ਸੀ।
ਹੂੰ ਅੱਛਾ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਹਨਾ, ਨੌਜਵਾਨ ਡਾਕਟਰ ਹੋ ਤੁਸੀਂ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਸਮਝੀਆਂ ਨੇ, ਪਰਿਵਾਰ ਦੁਖੀ ਤੋਂ ਦੁਖੀ ਆਉਂਦਾ ਹੈ।
ਹੂੰ ਹੂੰ ਹਾਂਜੀ ਹਾਂਜੀ
ਕੋਈ ਇਸ ਤਰ੍ਹਾਂ ਦਾ ਪਰਿਵਾਰ ਆਇਆ ਜਿਸ ਦੇ ਕਹਾਣੀ ਸੁਣ ਕੇ, ਜਿਸ ਪੁੱਤ ਦੀ ਕਹਾਣੀ ਸੁਣ ਕੇ ਜਿਹੜਾ ਡਾਕਟਰ ਬਲਕਰਨ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ ਹੋਣ? ਹਾਲਾਂਕਿ ਪੇਸ਼ੈਂਟ ਤੁਹਾਡੇ ਲਈ ਸਾਰੇ ਹੀ ਇੱਕੋ ਜਿਹੇ ਹੁੰਦੇ ਨੇ, ਹੰਝੂ ਆ ਗਏ ਹੋਣ ਕਿ ਯਾਰ ਵੀ ਇਹ ਨੌਜਵਾਨ ਇੰਨਾ ਕੁਛ ਆਇਆ, ਇਸ ਤਰ੍ਹਾਂ ਦਾ ਕੁਛ?
ਹਾਂਜੀ ਹਾਂਜੀ। ਮੈਂ ਇੱਕ ਪਰਿਵਾਰ ਦੇਖਿਆ, ਪਰਿਵਾਰ ਦਾ ਨਾਮ ਨਹੀਂ ਲੈ ਸਕਦਾ ਮੈਂ।
ਜੀ ਜੀ ਬਿਲਕੁਲ।
ਪਰਿਵਾਰ ਦੇਖਿਆ ਕਿ ਉਹ ਕੱਲਾ ਮੁੰਡਾ ਸੀ, ਉਹਦੀ ਮਾਂ ਪਾਕਿਸਤਾਨ ਤੋਂ ਵਿਛੜੀ ਹੋਈ ਸੀ, ਵੰਡ ਵੇਲੇ ਉਹ ਇੱਧਰ ਰਹਿ ਗਈ। ਉਹਦਾ ਬੱਚਾ ਸੀ, ਇਕੱਲਾ ਹੀ ਬੱਚਾ, ਕੋਈ ਸਹਾਰਾ ਨਹੀਂ ਸੀ। ਚੰਗੀ ਪੈਲੀ ਸੀ, ਜ਼ਮੀਨ ਜਾਇਦਾਦ ਚੰਗੀ ਸੀ।
ਤੁਹਾਡੇ ਇਲਾਕੇ ਦਾ ਉੱਧਰ ਦਾ?
ਸਾਡੇ ਇਲਾਕੇ ਦਾ ਜੀ।
ਹੂੰ
ਤੇ ਉਹਨੇ ਆਪਦੇ ਘਰ ਦਾ ਤਾਰਾਂ ਤੱਕ ਵੇਚਤੀਆਂ, ਮੋਟਰਸਾਈਕਲ ਵੇਚਤੇ, ਜ਼ਮੀਨ ਵੇਚਤੀ, ਤੇ ਤਕਰੀਬਨ ਮੈਨੂੰ ਲੱਗਦਾ 25 27 ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋ ਗਈ। ਇੱਕ ਇਹ ਆਇਆ, ਉਹਦੀ ਮਾਂ ਅੱਜ ਰੁਲਦੀ ਫਿਰਦੀ ਹੈ।
ਹੂੰ
ਇੱਕ ਮੇਰੇ ਕੋਲੇ ਹੋਰ ਇੱਕ ਕਹਾਣੀ ਹੈ। ਉਹਦੀ ਮਾਂ ਡੇਲੀ ਦਿਹਾੜੀ ਕਰਦੀ ਹੈ, ਸਵੇਰੇ ਸ਼ਾਮ ਦਿਹਾੜੀ ਜਾਂਦੀ ਹੈ। ਉਹਦਾ ਮੁੰਡਾ 300 ਰੁਪਏ ਦਾ ਉਸ ਵੇਲੇ ਚਿੱਟਾ ਲਾਉਂਦਾ, 300 ਵੇਲੇ ਦਾ ਉਸ ਵੇਲੇ ਲਾਉਂਦਾ। ਮਾਂ ਕਦੇ ਕਿਸੇ ਤੋਂ ਮੰਗਦੀ ਹੈ, ਕਦੇ ਕਿਸੇ ਤੋਂ ਮੰਗਦੀ ਹੈ।
ਦੋ।
ਅੱਜ ਮਾਵਾਂ ਦੇ ਹਾਲਾਤ ਇੰਨੇ ਭੈੜੇ ਹੋ ਚੁੱਕੇ ਹੈ। ਪੁੱਤ ਪੁੱਤ ਹੁੰਦਾ, ਮਾਂ ਜਿੱਥੋਂ ਮਰਜ਼ੀ ਲਿਆਵੇ, ਮਾਂ ਨੂੰ ਲਿਆ ਕੇ ਦੇਣਾ ਪੈਂਦਾ, ਨਹੀਂ ਪੁੱਤ ਮਰਦਾ।
ਹੂੰ ਇੱਕ ਨਾ ਅਕਸਰ ਅਸੀਂ ਗੱਲ ਸੁਣਦੇ ਹੁੰਦੇ ਹਾਂ, ਹੋਰ ਜਿਹੜੇ ਐਕਸਪਰਟ ਨੇ ਤਾਂ ਮੈਂ ਉਹਨਾਂ ਤੋਂ ਗੱਲ ਸੁਣਦਾ ਹਾਂ, ਜਾਂ ਜਿਹੜੇ ਮੈਂ ਜੇ ਨਾਮ ਲਵਾਂ ਮੰਗਾ ਸਿੰਘ ਅੰਟਾਲ ਬਾਈ ਹੋਣੀ ਨੇ ਸਾਡੇ ਇਲਾਕੇ ਤੋਂ, ਉਹ ਇਸ ਕੋਹੜ ਤੋਂ ਨਿਕਲ ਚੁੱਕੇ ਨੇ, ਹਨਾ?
ਹੂੰ ਹੂੰ
ਇਸ ਤਰ੍ਹਾਂ ਦੇ ਵੀਰਾਂ ਦੀਆਂ ਮੈਂ ਗੱਲਾਂ ਸੁਣਦਾ ਹੁੰਦਾ ਤਾਂ ਉਹ ਕਹਿੰਦੇ ਨੇ ਯਾਰ ਨਸ਼ਾ ਕਰਕੇ ਬੰਦਾ ਬੇਸ਼ੱਕ ਮਰ ਸਕਦਾ, ਨਸ਼ਾ ਛੱਡਦਾ ਹੋਇਆ ਬੰਦਾ ਮਰ ਨਹੀਂ ਸਕਦਾ।
ਹੂੰ ਹਾਂਜੀ, ਸੱਚ ਜੀ, ਸੱਚ।
ਸੱਚ ਹੈ ਜੀ ਗੱਲ? ਫਿਰ ਵੀ ਨੌਜਵਾਨ ਛੱਡ ਨਹੀਂ ਪਾਉਂਦਾ ਜੀ।
ਨਸ਼ਾ ਮੌਤ ਹੈ ਜੀ।
ਹੂੰ
ਨਸ਼ਾ ਕਰਨਾ ਤਾਂ ਮੂਹਰੇ ਮੌਤ ਖੜੀ ਹੈ।
ਹੂੰ
ਤੁਸੀਂ ਨਸ਼ੇ ਤੋਂ ਛੱਡੋ, ਨਸ਼ੇ ਨੂੰ ਛੱਡੋ ਤਾਂ ਜ਼ਿੰਦਗੀ ਹੈ।
ਹੂੰ ਹੂੰ
ਕੋਈ ਤਕਲੀਫ ਆਉਂਦੀ ਹੈ ਕਿਸੇ ਨੂੰ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਦੱਸੋ।
ਹੂੰ
ਡਾਕਟਰ ਬੈਠੇ ਆ ਏਰੀਏ ਦੇ ਵਿੱਚ, ਉਹਨਾਂ ਨੂੰ ਦੱਸੋ।
ਹੂੰ
ਹਰੇਕ ਨਸ਼ੇ ਵਾਲੇ ਪ੍ਰੋਡਕਟ ਦੇ ਉੱਪਰ ਲਿਖਿਆ ਹੁੰਦਾ ਕਿ ਇਹ ਖਾਣਾ ਨੁਕਸਾਨਦਾਇਕ ਹੈ, ਤਾਂ ਫਿਰ ਵੀ ਲੋਕ ਖਾਂਦੇ ਆ।
ਹੂੰ
ਆਪਾਂ ਛੱਡਾਂਗੇ, ਦਿਮਾਗ ਦੇ ਵਿੱਚ ਕਿ ਇਹੋ ਜਿਹੇ ਸੈੱਲ ਬਣ ਜਾਂਦੇ ਆ ਜੋ ਉਹ ਖਾਣ ਨਾਲ ਹੀ ਕੰਟਰੋਲ ਕਰਦਾ ਦਿਮਾਗ।
ਹੂੰ
ਆਪਾਂ 10 ਦਿਨ ਛੱਡ ਦਈਏ ਤਾਂ ਉਹ ਸੈੱਲ ਆਟੋਮੈਟਿਕ ਮਰ ਜਾਂਦੇ ਆ।
ਮਤਲਬ ਦਿਮਾਗ ਦੀ ਗੇਮ ਆ ਸਾਰਾ ਨਸ਼ਾ ਹੈਗਾ।
ਸਾਰਾ ਕੰਮ ਦਿਮਾਗ ਦਾ ਹੈ। ਅਫੀਮੀ ਹੈ ਲੋਕ, ਜਿਹੜੀ ਅਫੀਮ ਖਾਣ ਲੱਗ ਜਾਂਦੇ ਆ, ਉਹਦਾ ਦਿਮਾਗ ਇੱਕ ਅਫੀਮੀ ਸੈੱਲ ਬਣਾ ਲੈਂਦਾ।
ਹੂੰ ਹੂੰ
ਉਹਨੂੰ ਡੇਲੀ ਇਹ ਹੁੰਦਾ ਕਿ ਮੈਂ ਅਫੀਮ ਖਾਵਾਂ, ਫੇਰ ਹੀ ਮੇਰਾ ਦਿਮਾਗ ਚੱਲੂ। ਅੰਦਰ ਸੈੱਲ ਬਣ ਜਾਂਦਾ। ਜਦੋਂ ਆਪਾਂ 10 ਦਿਨ ਅਫੀਮ ਦੀ ਥਾਂ ਤੇ ਤੁਸੀਂ ਐਂ ਕਰੋ, ਕੋਈ ਉਹਨੂੰ ਕਾਲੇ ਰੰਗ ਦੀ ਕੋਈ ਹੋਰ ਚੀਜ਼ ਦੇਣ ਲੱਗ ਜਾਓ, ਦਿਮਾਗ ਨੂੰ ਭੁਲੇਖਾ ਪਵਾ ਦਿਓ, ਤਾਂ ਫੇਰ ਵੀ ਚੱਲੀ ਜਾਊਗਾ,
ਹੂੰ ਕੋਈ ਸਾਈਡ ਇਫੈਕਟ ਨਹੀਂ ਹੋਏਗਾ।
ਕੋਈ ਸਾਈਡ ਇਫੈਕਟ ਨਹੀਂ। ਮੰਨ ਲਓ ਕਾਲੇ ਰੰਗ ਦੀ ਕੋਈ ਚੀਜ਼ ਹੋਰ ਦੇਣੀ ਸ਼ੁਰੂ ਕਰ ਦਿਓ, ਉਹਨੂੰ ਦੱਸੋ ਨਾ, ਤਾਂ ਉਹ ਫਿਰ ਉਵੇਂ ਆਟੋਮੈਟਿਕ ਸਰੀਰ ਹੋ ਜਾਂਦਾ। ਇੱਕ ਸਹਾਰਾ, ਹੌਸਲਾ, ਹਮਦਰਦੀ ਆਪਾਂ ਨੂੰ ਉਸ ਪੇਸ਼ੈਂਟ ਨਾਲ ਰੱਖਣੀ ਚਾਹੀਦੀ ਹੈ ਜਿਹੜੇ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਆ।
ਡਾਕਟਰ ਸਾਹਿਬ, ਸਿੱਧਾ ਸਵਾਲ, ਬਿਨਾਂ ਦਵਾਈ ਤੋਂ ਨਸ਼ਾ ਛੱਡਿਆ ਜਾ ਸਕਦਾ?
ਹਾਂ, ਛੱਡਿਆ ਜਾ ਸਕਦਾ।
ਕਿਵੇਂ?
ਉਹਦੀ ਆਪ ਦੀ ਹੌਸਲਾ ਅਫਜ਼ਾਈ ਨਾਲ, ਉਹਦੀ ਫਿਟਨੈਸ ਤੇ ਡਿਪੈਂਡ ਹੈ। ਉਹ ਵਰਜਿਸ਼ ਕਰੇ, ਚੰਗਾ ਖਾਵੇ ਪੀਵੇ, ਛੱਡਿਆ ਆਤਮ ਵਿਸ਼ਵਾਸ।
ਉੱਥੇ ਗੱਲ ਆ ਗਈ ਕਿ ਮਾਈਂਡ ਦੇ ਉੱਪਰੋਂ ਜੇ।
ਹਾਂ, ਉਹ ਮਾਈਂਡ ਚੋਂ ਕੱਢਦੇ। ਇੱਕ ਬਹੁਤ ਲੋਕਾਂ ਨੇ ਛੱਡਿਆ, ਜਿਹੜੇ ਗ੍ਰਾਮ 2-2 ਗ੍ਰਾਮ ਚਿੱਟਾ ਲਾਉਂਦੇ ਸੀ, ਅੱਜ ਉਹ ਬਾਡੀ ਬਿਲਡਰ ਬਣੇ ਹੋਏ ਆ। ਉਦਾਹਰਨਾਂ ਵਾਧੂ ਉਦਾਹਰਨਾਂ ਆਪਣੇ ਕੋਲੇ ਇਹੋ ਜਿਹੀਆਂ। ਤਾਂ ਬਿਨਾਂ ਦਵਾਈ ਤੋਂ ਵੀ ਛੱਡਿਆ ਜਾ ਸਕਦਾ ਹੈ। ਐਡਿਕਸ਼ਨ ਹੈ, ਜੇ ਕੋਈ ਆਪਾਂ ਡਿਟੌਕਸੀਫਾਈ ਹੈ, ਆਪਣੀ ਬਾਡੀ ਦੇ ਵਿੱਚ ਉਸ ਨਸ਼ੇ ਦੇ ਦੁਰਪ੍ਰਭਾਵ ਪੈ ਗਏ, ਤਾਂ ਉਹਨਾਂ ਨੂੰ ਤਾਂ ਆਪਾਂ ਨੂੰ ਬਾਹਰ ਕੱਢਣਾ ਹੀ ਚਾਹੀਦਾ ਹੈਗਾ। ਉਸ ਕੱਢਣ ਵਾਸਤੇ ਆਪਾਂ ਨੂੰ ਮੈਡੀਸਨ ਦੀ ਜ਼ਰੂਰਤ ਹੈ।
ਅੱਛਾ ਡਾਕਟਰ ਸਾਹਿਬ, ਹਾਲੇ ਤੱਕ ਕਿੰਨੇ ਕੁ ਪੇਸ਼ੈਂਟ ਨਸ਼ੇ ਵਾਲੇ ਦੇਖ ਚੁੱਕੇ ਹੋ ਆਪਣੇ ਕੈਰੀਅਰ ਦੇ ਵਿੱਚ? ਤੁਹਾਨੂੰ ਮੈਨੂੰ ਲੱਗਦਾ 20-22 ਸਾਲ ਹੋ ਗਏ ਨੇ ਕੰਮ ਕਰ।
ਮੈਂ 98 ਤੋਂ ਇਸ ਲਾਈਨ ਦੇ ਵਿੱਚ ਹਾਂ।
ਹੂੰ
ਅਸੀਂ ਨਾਲ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਹੈਗੇ। ਬਹੁਤ ਕੈਂਪ ਲਾਏ ਅਸੀਂ ਨਸ਼ੇ ਦੇ ਵਿਰੋਧ ਦੇ ਵਿੱਚ ਵੀ ਲਾਏ ਹੈ, ਨਸ਼ਾ ਛੁਡਾਉਣ ਦੇ ਵਿੱਚ ਵੀ ਲਾਏ ਹੈਗੇ ਅਸੀਂ।
ਨਸ਼ੇ ਦੇ ਵਿਰੋਧੀ ਜਿਹੜੇ।
ਹੁਣ ਤੱਕ ਇਹੀ ਕੰਮ ਕੀਤਾ ਹੈ। ਹੁਣ ਅਸੀਂ ਬਹੁਤ ਹੀ ਵਿਸ਼ਾਲ ਇੱਕ ਨਸ਼ਾ ਛੁਡਾਊ ਕੈਂਪ ਲਾ ਰਹੇ ਹਾਂ 26 ਤਰੀਕ ਨੂੰ, 26 ਸਤੰਬਰ ਨੂੰ।
ਇਸ 26 ਨੂੰ। ਠੀਕ ਹੈ ਜੀ।
ਉਹਦੇ ਵਿੱਚ ਉਹਨਾਂ ਦੋਸਤਾਂ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਜਿਹੜੇ ਦੋਸਤ ਕੋਈ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦਾ ਫ੍ਰੀ ਆਫ ਕਾਸਟ ਉਹਨਾਂ ਦੇ ਟੋਟਲੀ ਬਾਡੀ ਦੇ ਟੈਸਟ, ਟੋਟਲੀ ਦਵਾਈ, ਜਿੰਨਾ ਵੀ ਖਰਚਾ ਹੋਊ ਉਹ ਸਾਡੀ ਸੰਸਥਾ ਚੱਕੂ, ਸਾਡੀ ਕੰਪਨੀ ਚੱਕੂਗੀ।
ਹੂੰ ਅੱਛਾ, ਕਿਸ ਤਰ੍ਹਾਂ ਦੇ ਨਾਲ, ਮਤਲਬ ਥੋੜਾ ਜੇ ਮੈਂ ਹੋਰ ਬਰੀਫਲੀ ਇਸ ਦੇ ਮੁੱਦੇ ਤੇ ਜਾਵਾਂ, ਫ੍ਰੀ ਲਗਾ ਰਹੇ ਹੋ, ਕੋਈ ਸੱਜਣ ਜੁੜੇ ਹੋਏ ਨੇ ਤੁਹਾਡੇ ਨਾਲ?
ਹੂੰ ਹੂੰ ਹਾਂਜੀ
ਕਿਉਂਕਿ ਮੈਡੀਸਨ ਦਾ ਖਰਚਾ, ਟੈਸਟਾਂ ਦਾ ਖਰਚਾ ਉਹ ਤਾਂ ਹੋਏਗਾ ਹੀ ਹੋਏਗਾ ਜੀ ਉਹ।
ਹਾਂਜੀ ਹਾਂਜੀ ਹਾਂਜੀ। ਜਿਹੜੀ ਮੇਰੀ ਆਪਦੀ ਇੱਕ ਫਰਮ ਹੈ, Roxy health care private limited firm, ਅਸੀਂ ਮੈਡੀਸਨ ਦੀ ਮਾਰਕੀਟਿੰਗ ਕਰਦੇ ਹਾਂ।
ਹੂੰ
ਅਸੀਂ ਮਾਰਕੀਟਿੰਗ ਕਰੀ ਆ ਹੁਣ ਤੱਕ ਆਲ ਇੰਡੀਆ ਦੇ ਵਿੱਚ ਮਾਰਕੀਟਿੰਗ ਕਰ ਰਹੇ ਹਾਂ।
ਹੂੰ
ਉਹਦੇ 'ਚ ਜਿੰਨਾ ਵੀ ਸਾਨੂੰ ਮਾਰਜਨ ਬਚਣਾ, ਸਾਨੂੰ 10% ਬਚੇ, 20% ਬਚੇ, ਉਹ ਅਸੀਂ ਸਾਰਾ ਟੋਟਲੀ ਪੰਜਾਬ ਦੇ ਲੇਖੇ ਲਾ ਦੇਣਾ, ਉਹਨਾਂ ਲੇਖੇ ਲਾ ਦੇਣਾ ਜਿਹੜੇ ਦੋਸਤ ਮਿੱਤਰ ਨਸ਼ਾ ਛੱਡਣਾ ਚਾਹੁੰਦੇ ਆ।
ਹੂੰ
ਸਾਨੂੰ ਉਮੀਦ ਹੈ ਕਿ ਅਸੀਂ 2000 ਤੋਂ 3000 ਬੰਦੇ ਦਾ ਨਸ਼ਾ ਛੁਡਾ ਦਿਆਂਗੇ ਉਸ ਦਿਨ। ਟੀਮ ਕਿੱਥੋਂ ਆ ਰਹੀ ਹੈ?
ਹੂੰ
ਮੇਦਾਂਤਾ ਹਸਪੀਟਲ ਦਿੱਲੀ ਤੋਂ ਮੇਰੇ ਕੋਲ ਟੀਮ ਆ ਰਹੀ ਹੈ ਨਸ਼ਾ ਛੁਡਾਉਣ ਵਾਲੀ।
ਹੂੰ
ਲੋਕਲ ਡਾਕਟਰ ਨੇ ਮੇਰੇ ਕੋਲੋਂ ਬਠਿੰਡੇ ਤੋਂ।
ਹੂੰ
ਇਸ ਤਰ੍ਹਾਂ ਦੇ ਜਿਹੜੇ ਟੈਸਟ ਕਰਨਗੇ ਉਹ ਅਲੱਗ ਟੀਮ ਆ ਰਹੀ ਹੈਗੀ। ਨਾਲ ਉਸ ਦਿਨ ਖੂਨਦਾਨ ਕੈਂਪ ਵੀ ਹੈ। ਕਈ ਚੀਜ਼ਾਂ ਅਸੀਂ ਰਲਮੀਆਂ ਕਰ ਰਹੇ ਹਾਂ। ਤੇ ਉਸ ਦਿਨ ਜਿਹੜੀ ਅਸੀਂ ਮੈਡੀਸਨ ਦੇਣੀ ਹੈ ਉਹ ਮੈਂ ਆਪਦੀ ਕੰਪਨੀ ਦੀ ਲਾਂਚ ਕਰਨੀ ਹੈ।
ਹੂੰ ਟੈਸਟ ਵਗੈਰਾ ਉਹਦੇ ਸਾਰੇ ਹੋ ਚੁੱਕੇ ਨੇ, ਮੈਡੀਕਲ ਟੈਸਟ ਜਿਹੜੇ?
ਸਾਰੇ ਟੈਸਟ ਹੋ ਚੁੱਕੇ ਨੇ।
ਹੂੰ
ਉਸ ਦਿਨ ਮੈਂ ਲਾਂਚ ਕਰ ਦੇਣੀ ਹੈ ਤੇ ਪਹਿਲੀ ਜਿਹੜੀ ਲਾਂਚ ਦੀ ਪਹਿਲੀ ਕਿਸ਼ਤ ਮੇਰੀ ਦਵਾਈ ਦੀ ਜਾਊਗੀ, ਉਹ ਮੈਂ ਸਾਰੀ ਪੰਜਾਬ ਦੇ ਲੇਖੇ ਲਾ ਦੇਣੀ ਹੈ।
ਹੂੰ
ਉਹ ਮੇਰੀ 20 ਲੱਖ ਦੀ ਲੱਗ ਜੇ, ਮੇਰੀ 10 ਲੱਖ ਰੁਪਏ ਦੀ ਲੱਗ ਜੇ, ਉਹ ਸਾਰੀ ਉਸ ਨੂੰ ਜਾਊ।
ਪਰ ਸਰਕਾਰ ਨੂੰ ਪ੍ਰੋਪਰ ਉਸ ਮੈਡੀਸਨ ਦਾ ਸਾਰਾ ਟੈਕਸ, ਸਾਰਾ ਪ੍ਰੋਪਰ ਟੈਕਸ ਭਰ ਕੇ ਸਰਕਾਰ ਨੂੰ ਦੇਵਾਂਗੇ ਅਸੀਂ, ਤੇ ਸਾਰਾ ਕੰਮ ਇੱਕ ਨੰਬਰ ਦੇ ਵਿੱਚ ਹੋਊਗਾ।
ਅੱਛਾ ਡਾਕਟਰ ਸਾਹਿਬ, ਤੁਸੀਂ ਹੁਣ ਕੈਂਪ ਲਗਾ ਰਹੇ ਹੋ, ਤੁਸੀਂ ਕਿਹਾ ਕਿ ਮੇਰੇ ਚਾਹੇ 20 ਲੱਖ ਦੀ ਹਨਾ ਮੈਡੀਸਨ ਲੱਗ ਜਾਏ, ਚਾਹੇ ਕੁਛ ਹੋ ਜਾਏ, ਮੈਂ ਪੰਜਾਬ ਦੇ ਲੇਖੇ ਲਾਉਂਗਾ।
ਹੂੰ ਹੂੰ
ਸੱਜਣ ਜਿਹੜੇ ਤੁਹਾਡੇ ਨਾਲ ਜੁੜ ਰਹੇ ਨੇ, ਉਹ ਜੁੜ ਕਿਸ ਤਰੀਕੇ ਦੇ ਨਾਲ ਰਹੇ ਨੇ, ਕਿਵੇਂ, ਮਤਲਬ ਜੇਕਰ ਥੋੜਾ ਜਿਹਾ ਤੁਸੀਂ ਦੱਸਣਾ ਚਾਹੋ ਹਨਾ,
ਹਾਂ, ਮੈਂ ਉਹ ਦੱਸਣਾ ਚਾਹਣਾ।
ਕਿਉਂਕਿ ਕਈ ਕਹਿੰਦੇ ਨੇ ਯਾਰ ਸਾਡਾ ਸੀਕ੍ਰੇਟ ਆ ਯਾਰ।
ਨਹੀਂ ਨਹੀਂ, ਇਹੋ ਜਿਹਾ ਕੋਈ ਵੀ ਸੀਕ੍ਰੇਟ ਨਹੀਂ।
ਹਾਂ।
Roxy health care private limited ਵੱਲੋਂ ਇੱਕ ਇਨਾਮ ਯੋਜਨਾ ਰੱਖੀ ਹੋਈ ਹੈ।
ਹੂੰ ਹੂੰ
ਅਸੀਂ ਆਪਣੀ ਕੰਪਨੀ ਦੀ ਮਾਰਕੀਟਿੰਗ ਕਰ ਰਹੇ ਹਾਂ
ਹੂੰ
ਸੋਸ਼ਲ ਮੀਡੀਆ ਜ਼ਰੀਏ।
ਹੂੰ
ਉਹਦੇ ਵਿੱਚ ਅਸੀਂ ਇਨਾਮ ਰੱਖਤੇ, ਸਾਡੇ ਕੋਲ ਦੂਰ ਦੂਰ ਤੱਕ ਦੇ ਲਿੰਕ ਆ ਰਹੇ ਹੈ।
ਹੂੰ
ਅਸੀਂ ਪਹਿਲਾ ਇਨਾਮ ਰੱਖਤਾ ਸਕਾਰਪੀਓ ਐਨ। ਅਸੀਂ ਉਹਨਾਂ ਨੂੰ ਇੱਕ ਬਿੱਲ ਦੇ ਦਿੰਦੇ ਆ, ਪ੍ਰੋਡਕਟ ਦੇ ਦਿੰਦੇ ਆ, ਤੇ ਉੱਥੇ ਅਸੀਂ ਆਪ ਦਾ ਵਿਊ ਦੱਸ ਦਿੰਦੇ ਆ ਕਿ ਅਸੀਂ ਭਾਈ ਨਸ਼ਾ ਛਡਾਉਣ ਵਾਲਾ ਕੈਂਪ ਲਾਉਣਾਗਾ, ਤੇ ਉਹਨਾਂ ਦੀ ਇੱਕ ਪਰਚੀ ਅਸੀਂ ਆਪਦੇ ਬਾਕਸ ਦੇ ਵਿੱਚ ਪਾ ਦਿੰਦੇ ਆ।
ਹੂੰ ਹੂੰ ਓਕੇ, ਮਤਲਬ ਪ੍ਰੋਪਰ ਬਿਲਿੰਗ ਉਹਦੀ ਹੋ ਰਹੀ ਆ ਸਾਰੇ ਉਹ।
ਮੰਨ ਪ੍ਰੋਪਰ ਬਿਲਿੰਗ ਹੋ ਰਹੀ ਹੈ।
ਹੂੰ
ਮੰਨ ਲਓ ਆਨਲਾਈਨ ਕੋਈ ਸਾਡੇ ਕੋਲੇ ਉਸ ਇਨਾਮ ਦਾ ਹਿੱਸਾ ਬਣਨਾ ਚਾਹੁੰਦਾ ਹੈ, ਉਹ ਸਾਡੇ ਕੋਲੇ ਆਇਆ, ਸਾਡੇ ਖਾਤੇ ਦੇ ਵਿੱਚ 200 ਜਾਂ 300 ਪਾਇਆ ਉਹਨਾਂ ਨੇ, ਤਾਂ ਅਸੀਂ ਉਹਨਾਂ ਨੂੰ ਇੱਕ ਰਸੀਦ ਦੇਤੀ।
ਹੂੰ ਹੂੰ
ਉਹ ਰਸੀਦ ਅਸੀਂ ਇੱਕ ਡੱਬੇ ਦੇ ਵਿੱਚ ਸੁੱਟ ਦੇਣੀ ਹੈ, ਇੱਕ ਰਸੀਦ ਅਸੀਂ ਉਹਨਾਂ ਨੂੰ ਦੇ ਦੇਣੀ ਹੈ।
ਹੂੰ
ਉਹ 26 ਤਰੀਕ ਨੂੰ ਉਹ ਰਸੀਦਾਂ ਕੱਢੀਆਂ ਜਾਣਗੀਆਂ ਮੌਜੂਦਗੀ ਵਿੱਚ, ਲਾਈਵ ਦੀ ਮੌਜੂਦਗੀ ਦੇ ਵਿੱਚ। ਜਿਹਦੀ ਉਹ ਇੱਕ ਰਸੀਦ ਨਿਕਲੇ, ਉਹਨੂੰ ਅਸੀਂ ਪਹਿਲਾ ਇਨਾਮ ਦੇ ਦੇਣਾ।
ਮਤਲਬ ਮੈਂ ਤੁਹਾਡੀ ਗੱਲ ਜੇਕਰ ਮੈਂ ਜਿੰਨੀ ਕੁ ਸਮਝਾਂਗਾ, ਪੰਜਾਬ ਦੇ ਲੋਕਾਂ ਦੀ ਹੈਲਪ ਦੇ ਨਾਲ ਹੀ ਤੁਸੀਂ ਪੰਜਾਬ ਦੇ ਲੋਕਾਂ ਦੀ ਮਦਦ ਕਰ ਰਹੇ ਹੋ।
ਹਾਂ, ਮੰਨ ਲਓ ਇਨਾਮ ਹੈਗਾ ਸਾਡੇ ਕੋਲੇ 40 ਲੱਖ ਰੁਪਏ ਦੇ, ਸਾਡੇ ਕੋਲੇ ਕਰਾਊਡ ਹੋ ਗਿਆ 50 ਜਾਂ 60 ਲੱਖ ਰੁਪਏ ਦਾ।
ਹੂੰ ਹੂੰ
ਅਸੀਂ ਸਰਕਾਰ ਨੂੰ 40 ਲੱਖ ਦਾ ਜਾਂ 60 ਲੱਖ ਦਾ ਟੈਕਸ ਦੇਤਾ।
ਹੂੰ
ਮੈਂ ਆਪਦੇ ਪ੍ਰੋਡਕਟ ਬਦਲੇ 12% ਟੈਕਸ ਦੇ ਰਿਹਾ ਸਰਕਾਰ ਨੂੰ ਪ੍ਰੋਪਰ।
ਹੂੰ ਹੂੰ
ਜਿਹੜਾ ਸਾਡੇ ਕੋਲੇ ਫੰਡ ਹੋਰ ਬਚੂਗਾ, ਉਹ ਅਸੀਂ ਪੰਜਾਬ ਦੇ ਜਵਾਨੀ ਤੇ ਲਾ ਦੇਣਾ।
ਹੂੰ ਇਹ ਲੀਗਲ ਚੀਜ਼, ਲੀਗਲ ਤਰੀਕੇ ਦੇ ਨਾਲ ਸਾਰਾ ਕੁਝ ਹੋ ਰਿਹਾ ਸਰ?
ਇਹ ਲੀਗਲ ਤਰੀਕੇ ਨਾਲ ਹੋ ਰਿਹਾ।
ਕਿਉਂਕਿ ਨਾ ਕਾਫੀ ਮੇਰਾ ਇਹ ਸਵਾਲ ਕਰਨ ਦਾ ਮਕਸਦ ਇਹ ਸੀ, ਕਾਫੀ ਲੋਕ ਕਹਿੰਦੇ ਨੇ ਡਾਕਟਰ ਨੇ, ਚਲੋ ਪੜ੍ਹੇ ਲਿਖੇ ਨੇ, ਪਰ ਕਿਤੇ ਕੁਝ ਇਸ ਤਰ੍ਹਾਂ ਦਾ ਤਾਂ ਨਹੀਂ ਕਿਤੇ ਕੱਲ ਨੂੰ ਸਾਡੇ ਪਰ ਵੀ ਕਿਤੇ ਕੋਈ ਸਵਾਲ ਆ ਜਾਣ ਕਿ ਯਾਰ ਤੁਸੀਂ ਇਹ ਕੀ ਕਰਤਾ?
ਨਹੀਂ ਨਹੀਂ, ਇਹੋ ਜਿਹਾ ਕੋਈ ਵੀ ਨਹੀਂ।
ਹਾਂ।
ਪ੍ਰੋਪਰ ਐਡਰੈਸ ਆਉਂਦਾ ਸਾਡੇ ਕੋਲੇ, ਉਸ ਐਡਰੈਸ ਤੇ ਅਸੀਂ ਇੱਕ ਬਿੱਲ ਕੱਟ ਦਿਆਂਗੇ। ਬਿੱਲ ਕੱਟ ਕੇ ਉਹ ਕਿੰਨੀ ਸਾਨੂੰ ਅਮਾਉਂਟ ਦਿੰਦਾ ਹੈ, ਅਸੀਂ ਅਮਾਉਂਟ ਦੇ ਹਿਸਾਬ ਨਾਲ ਕਿੰਨੇ ਪੈਸਿਆਂ ਦੀ ਅਮਾਉਂਟ ਆਉਂਦੀ ਹੈ।
ਹੂੰ
ਜਦੋਂ ਸਾਡਾ ਅਮਾਉਂਟ 100 ਤੋਂ ਟੱਪਦਾ ਤਾਂ 18 ਰੁਪਏ ਅਸੀਂ ਸਰਕਾਰ ਨੂੰ ਭੇਜ ਦਿੰਦੇ ਹੈਗੇ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਨਾ ਮੈਂ ਨਸ਼ਿਆਂ ਬਾਰੇ ਥੋੜਾ ਜਿਹਾ ਹੋਰ ਤੁਹਾਡੇ ਤੋਂ ਮੈਂ ਬਰੀਫ ਦੇ ਵਿੱਚ ਲੈਣਾ ਚਾਹੂੰਗਾ। ਕਾਫੀ ਲੋਕ ਨੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਜੇਕਰ ਚਿੱਟਾ ਰੋਕਣਾ ਹੈ ਪੰਜਾਬ ਦੇ ਵਿੱਚ, ਨੌਜਵਾਨੀ ਚਿੱਟੇ ਵੱਲ ਜਾਣ ਤੋਂ ਬਚਾਉਣੀ ਆ, ਤਾਂ ਭੁੱਕੀ ਅਫੀਮ ਦੀ ਖੇਤੀ ਵੱਲ ਲੈ ਕੇ ਜਾਓ, ਖੇਤੀ ਨੂੰ ਵੀ ਇਨਕਮ ਹੋਏਗੀ, ਪੰਜਾਬ ਨੂੰ ਵੀ ਇਨਕਮ ਹੋਏਗੀ ਤੇ ਨੌਜਵਾਨੀ ਜਿਹੜੀ ਚਿੱਟੇ ਨਾਲ ਮਰ ਰਹੀ ਆ ਉਹ ਬਚ ਵੀ ਜਾਏਗੀ।
ਹੂੰ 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 ਹੂੰ
ਇਹ ਥਿਊਰੀ ਉਹਨਾਂ ਦੀ ਸਹੀ ਆ?
ਹੂੰ।
ਅਫੀਮ ਦੇ ਕੇ ਜਾਂ ਇਸ ਤਰ੍ਹਾਂ ਦੇ ਰਵਾਇਤੀ ਨਸ਼ਿਆਂ ਦੇ ਉੱਪਰ ਲਗਾ ਕੇ ਨੌਜਵਾਨੀ ਬਚਾਈ ਜਾ ਸਕਦੀ ਆ?
ਨਹੀਂ, ਇਸ ਬਾਰੇ ਜਿਹੜਾ ਮੇਰਾ ਆਪ ਦਾ ਪਰਸਨਲ ਰਾਏ ਹੈ ਕਿ ਮੈਂ ਇਹਦੇ ਵਿੱਚ ਨਾ ਕਹੂੰਗਾ। ਇੱਕ ਮੈਂ ਉਦਾਹਰਨ ਦਿੰਨਾ ਕਿ 1857 ਦੇ ਵਿੱਚ ਚੀਨ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋ ਗਈ ਤੇ ਤਕਰੀਬਨ ਸਾਰੇ ਹੀ ਚੀਨ ਦੇ ਲੋਕ ਅਫੀਮ 'ਚ ਹੀ ਹੋ ਗਏ ਸੀਗੇ, ਸਾਰੇ ਲੋਕ ਅਫੀਮ ਖਾਣ ਲੱਗ ਗਏ ਸੀ। ਤਾਂ ਮੈਂ ਇਸ ਚੀਜ਼ ਤੋਂ ਗੁਰੇਜ਼ ਕਰਦਾ ਕਿ ਜਿਹੜਾ ਨਸ਼ਾ ਤਾਂ ਨਸ਼ਾ ਹੀ ਹੈ, ਇਹ ਚੀਜ਼ ਦੇ ਮੈਂ ਹੱਕ ਦੇ ਵਿੱਚ ਨਹੀਂ। ਐਡਿਕਸ਼ਨ ਨੋ ਐਡਿਕਸ਼ਨ, ਆਪਾਂ ਸੋਫੀ ਰਹੀਏ ਤੇ ਜਿਹੜੀ ਚੀਜ਼ ਖਾਣੀ ਹੈ ਫਲ ਫਰੂਟ ਖਾਓ, ਨਸ਼ਾ ਕਰੋ, ਪੜ੍ਹਾਈ ਦਾ ਨਸ਼ਾ ਕਰੋ, ਖੇਡਣ ਦਾ ਨਸ਼ਾ ਕਰੋ, ਤਰੱਕੀਆਂ ਕਰੋ, ਹੈਲਪ ਕਰੋ ਲੋਕਾਂ ਦੀ, ਸੋਸ਼ਲ ਵਰਕਰ ਬਣੋ, ਬਹੁਤ ਚੀਜ਼ਾਂ ਨਸ਼ਾ ਹੈਗੇ, ਕੁਛ ਕਰਕੇ ਦਿਖਾਓ, ਆਪਣਾ ਨਾਮ ਰੋਸ਼ਨ ਕਰਕੇ ਦਿਖਾਓ।
ਡਾਕਟਰ ਸਾਹਿਬ, ਆਖਰੀ ਸਵਾਲ ਆ, ਅਫੀਮ ਦੇ ਨਾਲ ਤੁਸੀਂ ਕਿਹਾ ਕਿ ਨਹੀਂ, ਨਸ਼ਾ ਤਾਂ ਨਸ਼ਾ, ਬਚਾਵਾਂਗੇ ਕਿਵੇਂ ਨੌਜਵਾਨੀ ਨੂੰ?
ਨੌਜਵਾਨਾਂ ਨੂੰ ਬਚਾਉਣ ਵਾਸਤੇ ਉਹਨਾਂ ਦੇ ਆਤਮ ਵਿਸ਼ਵਾਸ, ਕੈਂਪਾਂ ਲਾਉਣ ਦੀ ਲੋੜ, ਆਪਾਂ ਨੂੰ ਕੈਂਪ ਲਾਓ, ਉਹਨਾਂ ਨੂੰ ਫਿਜ਼ੀਕਲ ਤੌਰ ਤੇ ਫਿੱਟ ਰੱਖਣ ਦੀ, ਉਹਨਾਂ ਨੂੰ ਚੰਗੀ ਖੁਰਾਕ ਦੇਣ ਦੀ, ਉਹਨਾਂ ਨੂੰ ਇੱਕ ਇਹੋ ਜਿਹਾ ਮੈਡੀਸਨ ਦਿਓ। ਦੇਖੋ ਜਿਹੜੀ ਮੈਡੀਸਨ ਹੈ, ਆ ਸਵਾਲ ਚੁੱਕਿਆ ਤੁਸੀਂ ਅਫੀਮ ਤੇ, ਅਫੀਮ ਇੱਕ ਦਰਦ ਨਿਵਾਰਕ ਦਵਾਈ ਹੈ। ਮੰਨ ਲਓ ਕਿਸੇ ਐਡਿਕਸ਼ਨ ਬੰਦੇ ਦੇ ਪੇਨ ਹੁੰਦਾ ਤਾਂ ਡਾਕਟਰ ਤਾਂ ਉਹ ਟੀਕਾ ਲਾਉਣਗੇ, ਉਹਦੇ ਵਿੱਚ ਵੀ ਅਫੀਮ ਹੈ, ਪਰ ਉਹ ਇੱਕ ਡੋਜ਼ ਮੁਤਾਬਕ ਹੋਊਗੀ, ਆਪ ਦੀ ਆਪ ਤਾਂ ਨਹੀਂ ਖਾਣ ਵਾਲੀ ਹੋਣੀ ਨਾ। ਸਹਾਇਕ ਹੈਗੀਆਂ ਉਹ ਚੀਜ਼ਾਂ ਛੱਡਣ ਵਿੱਚ, ਪਰ ਉਹ ਡਾਕਟਰ ਦੀ ਰਾਏ ਨਾਲ ਲਓ।
ਐਦਾਂ ਨਹੀਂ ਕਿ ਵੀ ਸਵੇਰੇ ਗੋਲੀ ਵੱਟੀ।
ਹਾਂ, ਉਹ ਅੱਜ ਵੀ ਨੁਕਸਾਨ ਆ ਤੇ ਉਹਨਾਂ ਦਾ ਕੱਲ ਨੂੰ ਵੀ ਨੁਕਸਾਨ ਆ।
ਇੱਕ ਨਾ ਇਨਸੀਡੈਂਟ ਮੇਰੇ ਦਿਮਾਗ ਦੇ ਵਿੱਚ ਆਉਂਦਾ, ਮਾਫ ਕਰਿਓ ਮੈਂ ਆਖਰੀ ਸਵਾਲ ਹਨਾ ਕਹਿ ਦਿੱਤਾ ਸੀ, ਪਰ ਸਵਾਲ ਦਿਮਾਗ ਦੇ ਵਿੱਚ ਆਉਂਦਾ। ਆਪਾਂ ਇਸ ਇੰਟਰਵਿਊ ਦੇ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੀ ਸੀ ਕਿ ਕਿਸ ਹੱਦ ਤੱਕ ਦਾ ਨਸ਼ੇੜੀ ਬੰਦਾ ਜਿਹੜਾ ਆਉਂਦਾ, ਤੁਸੀਂ ਦੱਸ ਰਹੇ ਸੀ ਕਿ ਉਸਦੇ ਘਰਦਿਆਂ ਨੂੰ ਵੀ ਨਹੀਂ ਪਤਾ ਤੇ ਉਹ ਇੱਕ ਬਲਕ ਕੁਆਂਟੀਟੀ ਦੇ ਵਿੱਚ ਜਿਹੜਾ ਉਹ ਨਸ਼ਾ ਲੈ ਰਿਹਾ ਸੀ, ਉਹ ਕੀ ਸਰ?
ਤਕਰੀਬਨ ਇਹੋ ਜਿਹੇ ਇਨਸਾਨ, ਇਹੋ ਜਿਹੇ ਬੱਚੇ ਪਏ ਹੈ ਜਿਨ੍ਹਾਂ ਦੀ ਉਮਰ 18-20 ਸਾਲ ਦੀ ਹੈ। ਅੱਜ ਮੇਰੇ ਕੋਲੇ ਕੇਸ ਆਇਆ ਕੱਲ, ਉਹ 300 ਗੋਲੀ ਖਾ ਜਾਂਦਾ ਹੈਗਾ।
ਕਿਸ ਚੀਜ਼ ਦੀ?
300 ਟੈਬਲੇਟ ਖਾ ਜਾਂਦਾ ਹੈ। ਆਮ ਹੀ ਨਸ਼ਾ ਪ੍ਰਚਲਿਤ ਚਿੱਟੀ ਗੋਲੀ ਕਹਿ ਦਿੰਦੇ ਆ।
ਜੀਭ ਥੱਲੇ ਵਾਲੀ?
ਨਹੀਂ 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 ਨਹੀਂ।
ਹਾਂਜੀ।
ਮੰਨ ਲਓ ਟ੍ਰੈਮਾਡੋਲ ਕੰਬੀਨੇਸ਼ਨ ਹੈ,
ਓਕੇ,
ਉਹ 300 ਗੋਲੀ ਖਾਂਦਾ। ਇਹੋ ਜਿਹੇ ਵੀ ਇਨਸਾਨ ਪਏ ਆ ਜਿਹੜੇ ਕਿ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਹੈਗੇ, ਖਾਣਾ ਨਹੀਂ ਖਾਂਦਾ ਬਿਲਕੁਲ। ਅੱਜ ਉਹਦੀ ਮਦਰ ਆਈ ਮੇਰੇ ਕੋਲੇ ਸਵੇਰੇ ਕਿ ਪੁੱਤ ਇਹਦਾ ਨਸ਼ਾ ਛਡਾਉਣਾ 26 ਤਰੀਕ ਨੂੰ। ਮੈਂ ਕਿਹਾ ਮਾਂ ਪੂਰੀ ਤਰ੍ਹਾਂ ਸਹਾਈ ਕਰਾਂਗੇ ਆਪਾਂ, ਨਸ਼ਾ ਇਹਦਾ ਛਡਾਵਾਂਗੇ। ਜਿਹੜੇ ਲੋਕ ਸਾਲ 2-2 ਸਾਲਾਂ ਤੋਂ ਚਿੱਟੀਆਂ ਗੋਲੀਆਂ ਖਾ ਰਹੇ ਆ, ਇਹ ਆਪਾਂ ਇਹਨਾਂ ਨੂੰ ਸੋਫੀ ਬਣਾਉਣਾਗਾ। ਮੇਰੀ ਪੰਜਾਬ ਦੇ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਨਸ਼ਾ ਛੱਡੋ ਤੇ ਕੋਹੜ ਵੱਢੋ।
ਜੇ ਨਸ਼ਾ ਛੱਡਣਾ ਚਾਹੁੰਦੇ ਆ ਤਾਂ ਸਾਡੇ ਕੋਲੇ 26 ਤਰੀਕ ਨੂੰ ਆਓ। ਅਸੀਂ ਜੋ ਗੱਲਾਂ ਕਹੀਆਂ ਮੈਂ ਉਹਨਾਂ ਤੇ ਖਰਾ ਉਤਰੂੰਗਾ। ਮੈਂ ਜਿਹੜੇ ਦੋਸਤ ਕਿਸੇ ਤਰ੍ਹਾਂ ਦਾ ਨਸ਼ਾ ਛੱਡਣਾ ਚਾਹੁੰਦੇ ਆ, 26 ਤਰੀਕ ਨੂੰ ਪਿੰਡ ਮਲੂਕੇ ਤੇ ਜ਼ਿਲ੍ਹਾ ਬਠਿੰਡਾ ਸਾਡੇ ਕੋਲੇ ਪਹੁੰਚ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਦਾ ਬਿਲਕੁਲ ਫ੍ਰੀ, ਉਹਨਾਂ ਦੇ ਬਿਲਕੁਲ ਫ੍ਰੀ ਟੈਸਟ, ਫ੍ਰੀ ਦਵਾਈਆਂ ਤੇ ਨਸ਼ਾ ਛੱਡਣ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਾਂਗੇ।
ਜੀ ਬਿਲਕੁਲ, ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਹਾਂਜੀ, ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, thank you so much, ਤੁਸੀਂ ਮੈਨੂੰ ਸਮਾਂ ਦਿੱਤਾ ਜੀ, ਧੰਨਵਾਦ।
ਸੋ ਬਿਲਕੁਲ ਨਸ਼ਾ ਪੰਜਾਬ ਦੇ ਨੌਜਵਾਨਾਂ ਦੀ ਇੱਕ ਵੱਡੀ ਸਮੱਸਿਆ ਬਣ ਚੁੱਕਿਆ, ਪਰ ਇਸ ਰਾਹ ਦੇ ਉੱਪਰ ਭਟਕ ਚੁੱਕੇ ਉਹਨਾਂ ਨੌਜਵਾਨਾਂ ਨੂੰ ਸਾਡੀ ਵੀ ਇੱਕ ਹੱਥ ਜੋੜ ਕੇ ਅਪੀਲ ਆ ਕਿ ਵੀਰਿਓ, ਸੋਹਣੀਆਂ ਜਵਾਨੀਆਂ ਤੁਹਾਨੂੰ ਮਿਲੀਆਂ ਨੇ, ਸੋਹਣੇ ਦੇਸ਼ ਪੰਜਾਬ ਦੇ ਵਿੱਚ ਤੁਹਾਡਾ ਜਨਮ ਹੋਇਆ ਹੈ ਤੇ ਆਪਣੇ ਇਸ ਜਵਾਨੀ ਨੂੰ ਆਪਣੇ ਇਸ ਦੇਸ਼ ਦੇ ਉੱਪਰ ਕਲੰਕ ਨਾ ਬਣਨ ਦਿਓ, ਬਲਕਿ ਇਸ ਤਰ੍ਹਾਂ ਦੇ ਰਸਤੇ ਅਪਣਾਓ ਜਿਸ ਤੋਂ ਬਾਅਦ ਤੁਹਾਡਾ ਇਹ ਦੇਸ਼, ਤੁਹਾਡਾ ਇਹ ਸੋਹਣਾ ਪੰਜਾਬ ਤੁਹਾਡੇ ਉੱਪਰ ਮਾਣ ਕਰ ਸਕੇ ਤੇ ਗਲਤ ਰਸਤਿਆਂ ਤੋਂ ਮੁੜ ਕੇ ਪੰਜਾਬ ਦੇ ਹੱਕਾਂ ਲਈ ਖੜੋ। ਧੰਨਵਾਦ।